ਹਾਂ ਉਹਨਾਂ ਦਾ ਮੂੰਹ ਵੀ ਨਾ ਕੱਢੀ ਨਹੀਂ ਭਾਜੀ ਹਾਂ ਉਹਨੂੰ ਸੈਂਟਰ ਵਿੱਚ ਇੱਧਰ ਕਰ ਐ ਅਰਕਮਤ ਮੂੰਹ ਨਾ ਢੜੀ ਅਫਸਰ ਉਹ ਥੋੜਾ ਅੱਗੇ ਤੋਂ ਲੈ ਜਾਓ ਪਰਲੇ ਬਣੇ ਰਹੇ ਸਾਰੇ ਕੀ ਆ ਦੋਸਤਾਂ ਨਾਲ ਅਫਜ਼ਰਾ ਅਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ 60 ਕਿਲੋ ਤੋਂ ਉਪ ਹਿਰੋਇਨ ਬਰਾਮਦ ਕੀਤੀ ਗਈ ਹੈ ਔਰ ਇਹ ਜਿਹੜੀ ਰਿਕਵਰੀ ਹੈ ਇਹ ਸਾਰਾ ਕਾਰਟਲ ਜਿਹੜਾ ਬਾਹਰੋਂ تنویر شاہ ਨਾਮ ਦਾ ਇੱਕ ਸਮੱਗਲਰ ਚਲਾ ਰਿਹਾ ਸੀ ਪਾਕਿਸਤਾਨ ਬੇਸਡ ਤੇ ਜੋਬਨ ਕਲੇਅਰ ਜੋ ਕਿ ਕੈਨੇਡਾ ਬੇਸਡ ਇੱਕ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਪ੍ਰਾਣਾ ਸਮਗਲਰ ਹੈ ਤੇ ਉਹਦੇ ਸਾਥੀ ਜਿਹੜਾ ਮੇਨਲੀ ਗੁਰਸਾਹਿਬ ਸਿੰਘ ਲੀਡ ਕਰ ਰਿਹਾ ਸੀ ਗੋਇੰਦਵਾਲ ਸਾਹਿਬ ਦੇਲ ਤੋਂ ਇਹਨਾਂ ਵੱਲੋਂ ਜਿਹੜੀ ਸਾਰੀ ਇਹ ਕਾਟਲ ਚਲਾਇਆ ਜਾ ਰਿਹਾ ਸੀ ਔਰ ਟੋਟਲ 9 ਗ੍ਰਿਫਤਾਰੀਆਂ ਇਸ ਕੇਸ 'ਚ ਹੁਣ ਤੱਕ ਹੋਈਆਂ ਔਰ ਜਿਹੜੀ ਇੰਟਰਸਟਿੰਗ ਗੱਲ ਹੈ ਕਿ ਇੰਟਰਨੈਸ਼ਨਲ ਬਾਰਡਰ ਦੇ ਵਿੱਚ ਬਾਰਮੇਰ ਰਾਜਸਥਾਨ ਤੋਂ ਇਹ ਰਿਕਵਰੀ ਕੀਤੀ ਗਈ ਹੈ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਪਿੰਡ ਕਲਿਆਨਪੁਰ ਹੈ ਔਰ ਪੁਲਿਸ ਸਟੇਸ਼ਨ ਬਿਜਰਾੜ ਡਿਸਟ੍ਰਿਕਟ ਬਾਰ ਮੇਰ ਤੋਂ ਇਹਦੇ ਚ ਸਾਡੀ ਜਿਹੜੀ ਟੀਮ ਹੈ ਸਪੈਸ਼ਲੀ ਡੀਸੀਪੀ ਰਵਿੰਦਰਪਾਲ ਜੀ ਜਗਵਿੰਦਰ ਜੀ ਯਾਦਵੰਦਰ ਸਿੰਘ ਇੰਸਪੈਕਟਰ ਵਿਨੋਦ ਕੁਮਾਰ ਸ਼ਿਵਦਰਸ਼ਨ ਸਿੰਘ ਸਾਡੇ ਏਸੀਪੀ ਇੰਸਪੈਕਟਰ ਮੋਲਕ ਤੇ ਰਵੀ ਕੁਮਾਰ ਇਹ ਸਾਰਿਆਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਸਭ ਤੋਂ ਪਹਿਲਾਂ ਜਿਹੜਾ ਇਹਦੇ ਚ ਵਿਨੋਦ ਕੁਮਾਰ ਦੀ ਟੀਮ ਵੱਲੋਂ ਇੱਕ ਕਿਲੋ ਹਿਊਰਨ ਚ ਗੁਰਸਾਹਿਬ ਸਿੰਘ ਨੂੰ ਫੜਿਆ ਗਿਆ ਸੀਗਾ ਕਿਉਂਕਿ ਅੰਮ੍ਰਿਤਸਰ ਰੂਰਲ ਦਾ ਏਰੀਆ ਦਾ ਰਹਿਣ ਵਾਲਾ ਉਸ ਤੋਂ ਬਾਅਦ ਜਦੋਂ ਉਹ ਜੇਲ੍ਹ ਚਲਾ ਗਿਆ ਉੱਥੇ ਜਾ ਕੇ ਵੀ ਉਹਨੇ ਆਪਣਾ ਨੈਟਵਰਕ ਜਾਰੀ ਰੱਖਿਆ ਔਰ ਸ਼ਾ ਨਾਮ ਦਾੜਾ ਸਮੱਗਲਰ ਉਹਦੇ ਨਾਲ ਇੰਟੈਕਟ ਰਿਹਾ ਜਸ਼ਨਪ੍ਰੀਤ ਤੇ ਗਗਨਦੀਪ ਉਹਦੇ ਦੋ ਬੰਦੇ ਸੀ ਜਿਹੜੇ ਕੰਮ ਕਰ ਰਹੇ ਸੀ ਉਸ ਤੋਂ ਬਾਅਦ ਜਸ਼ਨਪ੍ਰੀਤ ਦੀ ਗ੍ਰਿਫਤਾਰੀ ਹੋਈ ਤੇ ਉਹਨੂੰ ਮੈਸੇਜ ਆਇਆ ਸੀ ਕਿ ਤੁਸੀਂ ਬਾਰਮੇਰ ਜਾ ਕੇ ਉੱਥੋਂ ਜਿਹੜੀ ਕਨਸਾਈਨਮੈਂਟ ਹੈ ਲੈ ਕੇ ਆਓ ਉੱਥੋਂ ਸਾਡੀ ਟੀਮ ਇਮੀਡੀਏਟਲੀ ਰਵਾਨਾ ਹੋ ਕੇ ਉਹਨੂੰ ਉੱਥੋਂ ਰਿਕਵਰ ਕਰਾਇਆ ਗਿਆ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜੀ ਹੈ ਜੀ ਇਹ ਲਾਈਨ ਉੱਥੇ ਅਸੀਂ ਰਾਜਸਥਾਨ ਪੁਲਿਸ ਤੇ ਬੀਐਸਐਫ ਦਾ ਵੀ ਬਹੁਤ ਸਾਨੂੰ ਸਹਿਯੋਗ ਮਿਲਿਆ ਉਸ ਤੋਂ ਬਾਅਦ ਆ ਕੇ ਜਿਹੜੇ ਅਕ੍ਰੋਸ ਦੀ ਕੰਟਰੀ ਮੈਂ ਕਹੂੰਗਾ ਪੰਜਾਬ ਹਰਿਆਣਾ ਜੰਮੂ ਰਾਜਸਥਾਨ ਇਹ ਸਾਰੇ ਏਰੀਆ ਦੇ ਵਿੱਚੋਂ ਗ੍ਰਿਫਤਾਰੀਆਂ ਹੋਈਆਂ ਕਾਇਓ ਸਿੱਧਾ ਕਾਟਰਲ ਨਾਲ ਰਿਲੇਟਡ ਜਿਹੜਾ ਕਨਸਾਈਨਮੈਂਟ ਚੁੱਕਣ ਵਾਲੇ ਰਿਸੀਵਰ ਸੀਗੇ ਚਾਹੇ ਹਵਾਲਾ ਆਪਰੇਟਰਸ ਨੇ ਇਹਦੇ ਚ ਜੇ ਆਪਾਂ ਡਿਟੇਲ ਚ ਜਾਈਏ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਗੁਰਸਾਹਿਬ ਸਿੰਘ ਦੀ ਅਰੈਸਟ ਹੋਈ ਫਿਰ ਜਸ਼ਨਪ੍ਰੀਤ ਗਗਨਦੀਪ ਉਸ ਤੋਂ ਬਾਅਦ ਰਾਜੀਵ ਪੰਜ ਕੋਤਰਾ ਇਹ ਅਰਮੀਆਂ ਜੀਐਨਕੇ ਦਾ ਰਹਿਣ ਵਾਲਾ ਔਰ 29 ਸਾਲ ਦੀ ਉਮਰ ਹੈ ਇਹ ਫਾਰਮਰ ਹੈ ਬਾਈ ਪ੍ਰੋਫੈਸ਼ਨ ਔਰ ਇਹਦੇ ਖਿਲਾਫ ਇੱਕ ਕੇਸ ਪੁਰਾਣਾ ਦਰਜ ਹੈ ਲੜਾਈ ਝਗੜੇ ਦਾ ਉਥੇ ਲੋਕਲ ਉਸ ਤੋਂ ਇਲਾਵਾ ਸੋਮਨਾਥ ਇਹ ਆਰਸਪੁਰ ਹੈ ਜੀ ਐਨ ਕੇ ਦਾ ਰਹਿਣ ਵਾਲਾ ਇਹ ਇਹਦੇ ਤੇ ਪ੍ਰੀਵੀਅਸ ਕੇਸ ਜਿਹੜਾ ਬੜਾ ਇੰਪੋਰਟੈਂਟ ਹੈ ਇਹ ਹੈਗੀ ਹੈ 4 ਕਿਲੋ ਹਿਰੋਇਨ ਦਿੱਲੀ ਦੇ ਵਿੱਚ 2003 ਚ ਤੇ 9 ਕਿਲੋ ਅੰਮ੍ਰਿਤਸਰ ਦੇ ਵਿੱਚ 2014 ਚ ਸੋਮਨਾਥ ਤੇ ਇਹ ਇਸ ਤੋਂ ਇਲਾਵਾ ਪਰਸ਼ੋਤਮ ਸਿੰਘ ਜਿਹੜੇ ਸਕਾਲਾ ਇਹ ਵੀ ਸਿੰਬਲ ਕੈਂਪ ਜੰਮੂ ਦਾ ਰਹਿਣ ਵਾਲਾ ਔਰ 50 ਸਾਲ ਦੀ ਉਮਰ ਹੈ 32 ਕਿਲੋ ਆਰ ਡੀ ਐਕਸ ਜਿਹੜਾ ਕਿ 2000 ਦੇ ਵਿੱਚ ਦਿੱਲੀ ਬੰਬ ਬਲਾਸਟ ਹੋਇਆ ਸੀ ਪਹਾੜਗੰਜ ਉਸ ਵਾਂਟਡ ਹੈ ਟਰੱਕ ਡਰਾਈਵਰ ਦਾ ਕੰਮ ਕਰਦਾ ਕੁਲਵਿੰਦਰ ਸਿੰਘ ਇਹ ਮੂਲੇ ਚੱਕਦਾ ਪੀ ਐਸ ਗੇਟ ਕੀਮਾ ਇਹ ਤੋਂ 200 ਗ੍ਰਾਮ ਹੋਰ ਹਿਰੋਇਨ ਦੀ ਵੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਰਜਿੰਦਰ ਕੌਰ ਇੱਕ ਲੇਡੀ ਨੇ ਅਠਵੀਂ ਪਾਸ ਹੈ ਘਰ ਦਾ ਘਰੇਲੂ ਕੰਮ ਕਰਦੀ ਹੈ ਇਹ ਵੀ ਆਰਐਸ ਪੁਰਾ ਜੇ ਐਨਕੇ ਦੀ ਹੈ ਇਸ ਤੋਂ ਇਲਾਵਾ ਇੱਕ ਹੋਰ ਮੁਲਜ਼ਮ ਵੀ ਗ੍ਰਿਫਤਾਰ ਕੀਤਾ ਗਿਆ ਸੋ ਆਪਾਂ ਜੇ ਦੇਖੀਏ ਤੇ ਬਹੁਤ ਵੱਡਾ ਇੱਕ ਕਾਟਲ ਮੈਂ ਇਹਨੂੰ ਕਹਿ ਸਕਦਾ ਜੋ ਪਾਕਿਸਤਾਨ ਬੇਸਡ ਹੈ ਜਿਹੜਾ ਸਮਗਨਰ ਹੈਗਾ تنویر شاہ کافی ਸਮੇਂ ਤੋਂ ਚਲਾ ਰਿਹਾ ਹੈ ਔਰ ਸਾਡੇ ਕੋਲ ਬੜੀ ਡਿਟੇਲ ਜੀ ਐਵੀਡੈਂਸ ਆਈ ਹੈ ਕਿ ਵਰਚੁਅਲ ਨੰਬਰਸ ਦੇ ਉੱਤੇ ਔਰ ਇਵਨ ਵੀਡੀਓ ਗ੍ਰੈਫਸ ਜਿਹੜੀ ਇਹ ਇਹਨਾਂ ਨੇ ਵੀਡੀਓਜ਼ ਭੇਜੀਆਂ ਉਹ ਵੀ ਵੀਡੀਓਗ੍ਰਾਫਿਕ ਐਵਿਡੈਂਸ ਵੀ ਸਾਡੇ ਕੋਲ ਆਈ ਹੈ ਜਿਸ ਦੇ ਨਾਲ ਕਿ ਕਨਸਾਈਨਮੈਂਟਸ ਕਿੱਦਾਂ ਲੁਕਾਈਆਂ ਕਿੱਥੋਂ ਚੁੱਕਣੀਆਂ ਔਰ ਮੇਨ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਗੱਲ ਹੈ ਕਟ ਆਊਟਸ ਬਹੁਤ ਇਹਨਾਂ ਨੇ ਡਿਟੇਲ ਚ ਰੱਖੇ ਹੋਏ ਸੀ ਬੜਾ ਪ੍ਰੋਫੈਸ਼ਨਲ ਢੰਗ ਨਾਲ ਇਹਨੂੰ ਸਾਰੇ ਕੰਮ ਨੂੰ ਕਰ ਰਹੇ ਸੀ ਜਿਸ ਤਰ੍ਹਾਂ ਇੱਕ ਬੰਦੇ ਨੂੰ ਟਾਈਮ ਦਿੱਤਾ ਜਾਂਦਾ ਸੀ ਤੇ ਤੁਸੀਂ ਫਲਾਨੀ ਜਗ੍ਹਾ ਪਹੁੰਚੋ ਲੋਕਲ ਜਿਹੜਾ ਬੰਦਾ ਜਿਹਦੇ ਕੋਲ ਕਨਸਾਈਨਮੈਂਟ ਪਈ ਹੈ ਉਹ ਉਹਦੀ ਟੀ-ਸ਼ਰਟ ਜਾਂ ਸ਼ਰਟ ਜੋ ਉਹਨੇ ਪਾਈ ਹੋਈ ਆ ਸਿਰਫ ਉਨੀ ਇੱਕ ਫੋਟੋ ਵਿਦਾਊਟ ਫੇਸ ਭੇਜੀ ਜਾਂਦੀ ਸੀ ਵੀ ਇਸ ਹੁਲੀਏ ਦਾ ਬੰਦਾ ਤੁਹਾਨੂੰ ਆ ਕੇ ਦੇਗਾ ਚੀਜ਼ ਹੈ ਸੋ ਉਹਦੇ ਨਾਲੇ ਕਦੇ ਵੀ ਬੇਸਿਕਲੀ ਆਪਸ ਵਿੱਚ ਕਿਉਂਕਿ ਕਿਸੇ ਦਾ ਕਨੈਕਸ਼ਨ ਹੀ ਨਹੀਂ ਬਣਦਾ ਇਹ ਆਪਣੇ ਕੰਮ ਦੇ ਵਿੱਚ ਚਲਾ ਰਹੇ ਸੀਗੇ ਸੋ ਇਹਦੇ ਵਿੱਚ ਜਿਹੜੀ ਬਾਕੀ ਗ੍ਰਿਫਤਾਰੀਆਂ ਨੇ ਉਹ ਕੁਝ ਰਾਜਸਥਾਨ ਇਹ ਹੋਰ ਸਟੇਟਸ ਦੇ ਵਿੱਚ ਬਾਕੀ ਨੇ ਉਹਨਾਂ ਤੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਉਸ ਇੰਟਰ ਸਟੇਟ ਅਸੀਂ ਜਿਹੜੀ ਉਹਨਾਂ ਦੀ ਕੋਲਾਬੋਰੇਸ਼ਨ ਵੀ ਤੇ ਕੋਆਰਡੀਨੇਸ਼ਨ ਦੀ ਸਾਨੂੰ ਬੜੀ ਹੈਲਪ ਮਿਲ ਰਹੀ ਹੈ ਉੱਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਅਸੀਂ ਇਹ ਹੋਰ ਇਹਦੇ ਜਿਹੜਾ ਕਾਟਲ ਦੀ ਬਾਕੀ ਕੜੀਆਂ ਨੇ ਉਹ ਵੀ ਜਲਦੀ ਅਸੀਂ ਬ੍ਰੇਕ ਕਰਾਂਗੇ ਪੰਜਾਬ ਦਾ ਬਾਰਡਰ ਜਿਹੜਾ ਕੇ ਰਾਜਸਥਾਨ ਪਹਿਲੀ ਵਾਰੀ ਇਹਨਾਂ ਨੇ ਕਰ ਦਿੱਤੀ ਹੈ ਕਿ ਐਸੀ ਸੱਤੀ ਹੋਵੇ ਜਾਂ ਦੇਖੋ ਇਹ ਤੁਹਾਨੂੰ ਆਪ ਇਸ ਸਵਾਲ ਦੇ ਵਿੱਚ ਹੀ ਜਵਾਬ ਛੁਪਿਆ ਹੋਇਆ ਹੈ ਬਟ ਬੇਸਿਕ ਇਹ ਹੈ ਕਿ ਡਿਫਰੈਂਟ ਬਾਰਡਰਸ ਡਿਫਰੈਂਟ ਸਮਗਲਰਸ ਔਰ ਪਾਕਿਸਤਾਨ ਬੇਸਡ ਜਿਹੜੀ ਉਹਨਾਂ ਦੀ ਬੈਕਿੰਗ ਹੈਗੀ ਆਈਐਸ ਆਈ ਦੀ ਜਾਂ ਹੋਰ ਚੀਜ਼ਾਂ ਦੀ ਉਹ ਚੇਂਜ ਕਰਦੇ ਰਹਿੰਦੇ ਨੇ ਔਰ ਇੱਥੇ ਡੈਫੀਨਿਟਲੀ ਸਟਰੈਂਥ ਜ਼ਿਆਦਾ ਹੈ ਬਾਰਡਰ ਦੇ ਉੱਤੇ ਪੈਟਰੋਲਿੰਗ ਵੀ ਹੈ ਸੈਕੰਡ ਲਾਈਨ ਆਫ ਡਿਫੈਂਸ ਵੀ ਹੈ ਔਰ ਪਿਛਲੇ ਦਿਨਾਂ ਚ ਰਿਕਵਰੀਜ਼ ਵੀ ਹੋਈਆਂ ਤਾਂ ਨੈਚਰਲੀ ਉਹਨਾਂ ਨੂੰ ਲੱਗਦਾ ਹੋਊਗਾ ਕਿ ਸਲੀਪੀ ਏਰੀਏ ਦੇ ਵਿੱਚ ਇਹ ਕਰਕੇ ਮਤਲਬ ਇਹਨੂੰ ਕਹਿਣਾ ਬੜਾ ਮੁਸ਼ਕਲ ਹੈ ਵੀ ਉੱਥੇ ਕਿਉਂ ਕੀਤਾ ਗਿਆ ਬਟ ਡੈਫੀਨਟਲੀ ਜਿੱਥੋਂ ਚਾਂਸ ਲੱਗਦਾ ਉਹ ਜਿਹੇ ਕ੍ਰਿਮੀਨਲਸ ਤੇ ਸਮਗਨਰਸ ਜਿਹੜੇ ਇਹੋ ਜਿਹੀਆਂ ਚੀਜ਼ਾਂ ਨੂੰ ਯੂਜ਼ ਕਰਦੇ ਜਿਵੇਂ ਰਾਜਸਥਾਨ ਨੇ ਰਾਜਸਥਾਨ ਪੁਲਿਸ ਉਹ ਰਾਜਸਥਾਨ ਤੇ ਵੀ ਸਨਾ ਡੀਐਸਐਫ ਨਾਲ ਕੋਆਪਰੇਸ਼ਨ ਦੇ ਵਿੱਚ ਉਹ ოਪਰੇਸ਼ਨ ਉੰਨਾ ਗੱਲ ਹੋਈ ਹੋएगी ਕਿ ਉੱਤੇ ਪਹਿਲਾਂ ਇਸ ਤਰ੍ਹਾਂ ਵੀ ਆ ਮਾਰਪਾ ਤਾਂ ਹੋ ਗਿਆ ਸੀ ਇਸ ਤਰ੍ਹਾਂ ਦੀ ਰਿਕਵਰੀ ਸੋ ਜਿਸ ਅਸਟਰੀ ਅਟੈਂਪਟਸ ਜਿਹੜੀਆਂ ਉੱਤੇ ਹੁੰਦੀਆਂ ਸਨ ਨਹੀਂ ਦੇਖੋ ਇਹ ਬਾਰਡਰ ਜਿਹੜਾ ਹੈ ਉਹ ਕਿਤੇ ਨਾ ਕਿਤੇ ਸਮਗਲਰ ਜਿਵੇਂ ਮੈਂ ਪਹਿਲਾਂ ਕਿਹਾ ਯੂਜ਼ ਕਰਦੇ ਰਹਿੰਦੇ ਨੇ ਮੈਨੂੰ ਜਿੱਥੋਂ ਤੱਕ ਯਾਦ ਹੈ ਇੱਕ ਵਾਰ ਬਬਰ ਖਾਲਸਾ ਇੰਟਰਨੈਸ਼ਨਲ ਦੇ ਜਦੋਂ ਮੈਂ ਮੁਹਾਲੀ ਪੋਸਟਡ ਸੀ ਉਦੋਂ ਵੀ ਬਾਰਮੇਰ ਦੇ ਵਿੱਚੋਂ ਆਰਡੀਐਕਸ ਦੀ ਬਾਰਡਰ ਤੋਂ ਰਿਕਵਰੀ ਹੋਈ ਸੀਗੀ ਇੱਕ ਕੇਸ ਦੇ ਵਿੱਚ ਤਾਂ ਇਹਦੇ ਵਿੱਚ ਇਹ ਗੱਲ ਕਹਿਣੀ ਬੜੀ ਮੁਸ਼ਕਲ ਹੈ ਕਿਉਂਕਿ ਬੇਸਿਕਲੀ ਉਹਨਾਂ ਨੇ ਆਪਣੀ ਸੇਫਟੀ ਤੇ ਕਨਵੀਨੀਅੰਸ ਦੇਖਦੇ ਆ ਪਰ ਇਹ ਇਸ ਤਰ੍ਹਾਂ ਜਿੰਨੀ ਵੱਡੀ ਗੱਲ ਹੈ ਯਾਰ ਦੈਟ ਮੀਨਸ ਕਿ ਜਦੋਂ ਜ਼ਰਾ ਦੋ ਪਿੱਲੇ ਤੱਕ ਸਾਰੀ ਕਾਰਵਾਈ ਕਰ ਰਹੇ ਹੋ ਜਦੋਂ ਨਸ਼ਾ ਦੇ ਵਿਰੁੱਧ ਲੜਾਈ ਚੱਲ ਰਹੀ ਹੈ ਨਾ ਬਗਾਇਆ ਹੈ ਨਾ ਲੇਕਿਨ ਇਹ ਟ ਹੋਵੇ ਇਸ ਲੈਵਲ ਤੇ ਕੰਮ ਕਰਨ ਲੱਗ ਪੇ ਉਹਨੂੰ ਕੀ ਸਮਝਦੇ ਕਿ ਇਹਦੇ ਵਿੱਚ ਕੰਟੀਨਿਊਟੀ ਰਹੇਗੀ ਤਾਂ ਫਿਰ ਕਿਸੇ ਦਾ ਰਿਕਵਰੀ ਗਾਰੰਟੀ ਕਿਹ ਹੈ ਸੋਪਰੇਟਰ ਦੇ ਬਾਰੇ ਦੇਖੋ ਬਿਲਕੁਲ ਠੀਕ ਗੱਲ ਤੁਸੀਂ ਕਹਿ ਰਹੇ ਹੋ ਇੱਥੇ ਪੂਰੀ ਸ਼ਕਤੀ ਹੈ ਜਦੋਂ ਦੇ ਆਪਣੇ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਜ਼ਿਆਦਾ ਸ਼ਕਤੀ ਹੈ ਔਰ ਬਹੁਤ ਵੱਡੀਆਂ ਅਸੀਂ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦੀਆਂ ਰਿਕਵਰੀਜ਼ ਕੀਤੀਆਂ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਸਮੱਗਲਰ ਫੜੇ ਆ ਔਰ ਇਹਨਾਂ ਦੇ ਜਿਹੜਾ ਨੈਟਵਰਕ ਸਾਰਾ ਸਮੈਸ਼ ਕੀਤਾ ਔਰ ਉਹਦੇ ਨਾਲ ਬਹੁਤ ਵੱਡਾ ਡੈਂਟ ਪਿਆ ਜਿਹੜੀ ਸਪਲਾਈ ਚੇਨ ਨੂੰ ਔਰ ਇਸ ਤੋਂ ਇਲਾਵਾ ਅਸੀਂ ਜਿਹੜਾ ਡਿਮਾਂਡ ਸਾਈਡ ਤੇ ਵੀ ਅਸੀਂ ਘਟਾਉਣ ਵਾਸਤੇ ਪੁਲਿਸ ਜਿਹੜੀ ਹੈ ਐਡਿਕਟਸ ਨੂੰ ਵੀ ਦਾਖਲ ਕਰਾ ਰਹੀ ਹੈ ਔਟ ਸੈਂਟਰਾਂ ਨੂੰ ਲੈ ਕੇ ਜਾ ਰਹੇ ਆ ਔਰ ਜਿਹੜੇ ਬੰਦੇ ਬੇਲ ਤੇ ਆਏ ਉਹਨਾਂ ਦਾ ਵੀ ਇਲਾਜ ਕਰਾਉਣ ਵਾਸਤੇ ਉਹਨਾਂ ਨੂੰ ਅਸੀਂ ਮੌਕਾ ਦੇ ਰਹੇ ਹਾਂ ਜੀ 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 ਮਨ ਕਿ ਸਰਵੇ ਕੀ ਜਿਹੜਾ ਨਸ਼ੇ ਦਾ ਨੈਟਵਰਕ ਹੈ ਉਹ ਪੱਲਾ ਪੰਜਾਬ ਦੇ ਬਾਰਡਰ ਤੋਂ ਨਹੀਂ ਹੂ ਬੂਲ ਰਿਪੋਰਟ ਨੂੰ ਹੈ ਕਿੰਦੇ ਵਿੱਚ ਜਿਲ੍ਹਾ ਦੇ ਵਿੱਚ ਚਾਹੀ ਸੀ ਕਿਹੜੀ ਜਿਸ ਵਕਤੀ Rajasthan ਦਾ ਬਿਕਰ ਚੱਲਦਾ ਹੈ ਅਸੀਂ ਮੰਨ ਕੇ ਚੱਲ ਸਕਦੇ ਹਾਂ ਕਿ ਇੱਕ ਜਿਹੜਾ ਨੈਟਵਰਕ ਹੈ ਹੋਰ ਜਿਹੜੇ ਸ਼ੂਦੇ ਨੇ ਉਹਨਾਂ ਦੇ ਬਾਰਡਰ ਤੋਂ ਚੱਲ ਰਿਹਾ ਹੈ ਚਾਹੇ ਉਹ ਆਪਣੇ ਜਿਹੜੇ ਜਿਹੜੇ ਸਟੇਟਸ ਦੇ ਲੱਗਦੇ ਉੱਥੇ ਡੈਫੀਨਿਟਲੀ ਇਹ ਕੋਸ਼ਿਸ਼ ਚੱਲਦੀ ਰਹਿੰਦੀ ਹੈ ਪਾਕਿਸਤਾਨ ਦਾ ਇੰਟਰਨੈਸ਼ਨਲ ਬਾਰਡਰ ਹੈ ਸਾਡੇ ਨਾਲ ਕਿਉਂਕਿ ਪੰਜਾਬ ਦਾ ਐਡਜੋਇਨਿੰਗ ਹੀ ਸਟੇਟ ਰਾਜਸਥਾਨ ਹੈ ਇਹ ਇਧਰ ਜੇ ਐਨਕੇ ਦੇ ਵਿੱਚ ਵੀ ਆਪਾਂ ਨੂੰ ਕੰਨਾ ਪਤਾ ਹੈ ਉਹ ਬਾਕੀ ਜਗ੍ਹਾ ਤੇ ਵੀ ਪਹਿਲਾਂ ਬਹੁਤ ਵੱਡੀ ਵੱਡੀ ਸੀਜ਼ਰਸ ਹੋਈਆਂ ਡਿਫਰੈਂਟ ਏਜੰਸੀਜ਼ ਵੱਲੋਂ ਕੀਤੀਆਂ ਗਈਆਂ ਤੋਂ ਸਮਗਲਰਸ ਮੈਂ ਜਿੰਨਾ ਕਿਹਾ ਕਿ ਆਪਣਾ ਕੋਈ ਨਾ ਕੋਈ ਰਸਤਾ ਲੱਭਦੇ ਰਹਿੰਦੇ ਆ ਦੇਖੋ ਅਜੇ ਤਾਂ ਸਾਨੂੰ ਇਹੀ ਪਤਾ ਲੱਗਿਆ ਜੀ ਹੁਣ ਪਹਿਲਾਂ ਕਿੰਨੀਆਂ ਆ ਗਈਆਂ ਤੋਂ ਦੈਟ ਇਜ਼ ਅ ਗ੍ਰੇ ਏਰੀਆ ਐਂਡ ਹਾਂਜੀ ਹਾਂਜੀ ਬਿਲਕੁਲ ਇਕੱਠੀ ਜੀ ਇਹ ਵਾਇਆ ਦੁਬਈ ਸਾਰਾ ਚੱਲਦਾ ਜੀ ਹਵਾਲਾ ਆਪਾਂ ਪਿੱਛੇ ਜੇ ਫੜੇ ਵੀ ਇੱਕ ਹੀ ਬੰਦੇ ਹਵਾਲੇ ਚ ਇੱਕ ਮਿਸ਼ਨਰ ਪੁਲਿਸ ਅਫਸਰ ਵੱਲੋਂ ਫੜੇ ਗਏ ਆ ਹੁਣ ਪਿੱਛੇ ਜੇ ਵੀ ਸਾਡੇ ਇੱਕ ਆਪਰੇਸ਼ਨ ਚੱਲ ਰਿਹਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਸੋ ਇਹ ਸਾਰਾ ਸਿਸਟਮ ਤਾਂ ਇੱਥੋਂ ਹਵਾਲਾ ਰਾਹੀਂ ਹੀ ਵਾਪਸ ਜਾਂਦਾ ਹੈ ਇਸ ਮਾਮਲੇ ਤੇ ਡਰੱਗ ਮਨੀ ਦੀ ਇਹ ਜੇ ਡਰਗ ਮਨੀ ਨਹੀਂ ਹੋਈ ਕਿਉਂਕਿ ਇਹਦੇ ਚਿੱਕ ਤੋਂ ਬੰਦੇ ਇੰਪੋਰਟੈਂਟ ਰਹਿੰਦੇ ਨੇ ਜਿਨ੍ਹਾਂ ਤੋਂ ਰਿਕਵਰੀ ਅਸੀਂ ਸਾਨੂੰ ਉਮੀਦ ਹੈ ਵੱਡੀ ਹੋਏਗੀ ਨਹੀਂ ਵੈਪਨ ਵਾਲੀ ਗੱਲ ਇਹਦੇ ਚ ਨਹੀਂ ਆਈ ਬਿਲਕੁਲ ਐਵੇਂ ਆਪਾਂ ਗਲਤ ਕਹਿ ਦਈਏ ਜਿੰਨੀ ਇਹ ਰਿਕਵਰੀ ਹੈ ਤੁਸੀਂ ਇਹ ਸੋਚੋ ਕਿ ਇਟਸ ਅ ਹਿਊਜ ਰਿਕਵਰੀ ਔਰ ਇੰਨੀ ਜਿਹੜੀ ਅੱਗੇ ਰਿਸਿਵਰ ਵੀ ਆਪਾਂ ਟਰੇਸ ਕਰ ਲਏ ਔਰ ਇਹਤੇ ਬੜੀ ਮਿਹਨਤ ਕੀਤੀ ਹੈ ਬੜਾ ਪ੍ਰੋਫੈਸ਼ਨਲ ਤੌਰ ਤੇ ਸਾਡੀ ਟੀਮ ਨੇ ਕੰਮ ਕੀਤਾ ਇਹ ਰੀਲੀ ਐਪਰੀਸ਼ੀਏਟ ਈ ਹਾਰਡਵਰਕ ਔਰ ਇੰਟੈਲੀਜੈਂਸ ਜਿਹੜੀ ਨੈਟਵਰਕ ਇਹਨਾਂ ਨੇ ਆਪਣਾ ਉਹ کیا ਤਿਆਰ ਕਰਕੇ ਉਹ ਤੋਂ ਕੰਮ ਲਿਆ ਔਰ ਉਹਤੇ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਸਾਰਾ ਦੇਖੋ ਅਜੇ ਉਹ ਇੱਕ ਦੋ ਬੰਦੇ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਉਹ ਫੜੇ ਜਾਣੇ ਬਾਕੀ ਆ ਉਸ ਤੋਂ ਬਾਅਦ ਇਹ ਕੱਲ ਕਲੀਅਰ ਹੋ ਜਾਏਗੀ ਰਾਜਸਥਾਨ ਬੇਸਡ ਇੱਕ ਬੜਾ ਇੰਪੋਰਟੈਂਟ ਬੰਦਾ ਸਾਡਾ ਅਜੇ ਰਹਿੰਦਾ ਫੜਨਾ ਲੇਡੀ ਵੀ ਰੀਸੀਵਰ ਸੀਗੀ ਜੀ ਲੈ ਕੇ ਜਾਂਦੀ ਰਹੀ ਹੈ ਪਹਿਲਾਂ ਵੀ ਕਨਸਾਈਨਮੈਂਟ ਤੇ ਹੁਣ ਵੀ ਜਿਹੜੀ ਇਹ ਵੱਡੀ ਕਨਸਾਈਨਮੈਂਟ ਆ ਰਹੀ ਸੀ ਇਹ ਦੇ ਆਰ ਦੀ ਲਾਈਕਲੀ ਪੀਪਲ ਜਿਨ੍ਹਾਂ ਨੇ ਰੀਸੀਵ ਕਰਨੀ ਸੀ ਫਰੈਸ ਕੰਪਨੀ ਦਾ ਕਿਲਮਿਕ ਵਰਗਾ ਕਾਮਕਾਰੀ ਆਸ ਤੇ ਕਿਸੇ ਕੋਲ ਲੱਗਾ ਤੁਹਾਨੂੰ ਕਿ ਹੁੰਦਾ ਕਾ ਡਿਲੀਵਰ ਕਰਦਾ ਕੋਰ ਬੁਰ ਸਾਹਿਬ ਦੇ ਖਿਲਾਫ ਪਹਿਲਾਂ ਵੀ ਦੇਖੋ ਜੇ ਆਪਾਂ ਦੇਖੀਏ ਤਿੰਨ ਮੁਕਦਮੇ ਦਰਜ ਨੇ ਇੱਕ ਸੁਲਤਾਨਵਿੰਡ ਛਾਟਾ ਇੱਕ ਕਪੂਰਥਲੇ ਦੇ ਵਿੱਚ ਵੀ ਆ ਇਹ 2021 24 25 ਦੇ ਵਿੱਚ ਇਹ ਮੁਕਦਮੇ ਦਰਜ ਹੋਏ ਆ ਸੋ ਨੇਚਰਲੀ ਜਿਹੜਾ ਬੰਦਾ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚੋਂ ਵੀ ਇਹ ਤੋਂ ਜਦੋਂ ਅਸੀਂ ਪ੍ਰੋਡਕਸ਼ਨ ਵਾਂਡ ਤੇ ਲੈ ਆਂਦਾ ਹੈ ਤਾਂ ਅਸੀਂ ਉਹ ਲੈ ਕੇ ਆਂਦਾ ਇਹਦਾ ਮੋਬਾਈਲ ਵੀ ਰਿਕਵਰ ਕੀਤਾ ਉਹਦਾ ਵੀ ਪਰਚਾ ਦਰਜ ਕਰਾਇਆ ਗੋਇੰਦਵਾਲ ਸਾਹਿਬ ਪਹਿਲੇ ਵੀ ਗੋਇੰਦਵਾਲ ਸਾਹਿਬ ਕੋਲ ਬੜੇ ਅਸੀਂ ਤੁਸੀਂ ਮਾਤਾ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਉਸ ਟਾਈਮ ਮੈਸੇਜ ਆਣ ਚੁੱਕਿਆ ਉੱਥੇ ਜੇਮਲ ਜਾਂ ਕਿਹੜੀ ਸਟਾਫ ਲੋਕ ਹੋ ਰਹੇ ਇੰਚ ਇਨਵੋਲਡ ਹੈ ਮੈਂ ਵੀ ਕੋਈ ਇੰਕੁਇਰੀ ਨਹੀਂ ਦੇਖੋ ਸਾਰਾ ਔਨ ਰਿਕਾਰਡ ਹੈਗਾ ਜੀ ਅਸੀਂ ਜੇਲ ਅਥਾਰਟिटीज ਦੇ ਨਾਲ ਹੀ ਕੋਲਾਬੋਰੇਸ਼ਨ ਦੇ ਵਿੱਚ ਹੀ ਕੰਮ ਕੀਤਾ ਬੜੀ ਸਾਨੂੰ ਸਹਿਯੋਗ ਮਿਲਿਆ ਉਹਨਾਂ ਵੱਲੋਂ ਤਾਂ ਹੀ ਇਹ ਫੋਨ ਰਿਕਵਰ ਹੋਇਆ ਤੇ ਬੰਦਾ ਫਿਰ ਅਸੀਂ ਲੈ ਕੇ ਆਏ ਸਾਰਾ ਇਹ ਜਿਹੜਾ ਪਰਦਾ ਫਾਸ਼ ਹੋਇਆ ਇਸ ਚੀਜ਼ ਦਾ ਸਰ ਜੀ ਡੇਢੀ ਸੇ ਤੁਹਾਨੂੰ ਕੋਈ ਪਹਿਲਾਂ ਨਹੀਂ ਪਤਾ ਨਹੀਂ ਹੈ ਉਹਦੇ ਉੱਤੇ ਨਹੀਂ ਹੈ ਥੈਂਕ ਯੂ ਜੀ